ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਪਿਛਲੇ ਦਿਨੀ ਇੱਕ ਮਾਹਲਾ ਪਿੰਡ ਦੇ ਵਿੱਚ ਬਾਘਾਪੁਰਾਣਾ ਦੇ ਵਕੀਲ ਰੌਣਕ ਸਿੰਘ ਨਾਲ ਇੱਕ ਘਟਨਾ ਵਾਪਰੀ ਸੀ, ਜਿੱਥੇ ਕੁਝ ਆਮ ਆਦਮੀ ਪਾਰਟੀ ਦੇ ਲੋਕਾਂ ਵੱਲੋਂ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਕੇਸ ਥਾਣੇ ਤੱਕ ਵੀ ਪਹੁੰਚਿਆ ਸੀ ਅਤੇ ਉਸ ਦੀ ਜਿਹੜੀ ਹੁਣ ਕਹਾਣੀ ਅੱਗੇ ਕੀ ਵਧੀ ਹੈ, ਕੀ ਹੋਇਆ, ਉਹਦੇ ਸਬੰਧ ਦੇ ਵਿੱਚ ਅਸੀਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਖੜੇ ਸਰਦਾਰ ਰਵਿੰਦਰ ਸਿੰਘ ਬਰਾੜ, ਉਹਨਾਂ ਦੀ ਜਿਹੜੀ ਟੀਮ ਖੜੀ ਹੈਗੀ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਉਸ ਤੋਂ ਪਹਿਲਾਂ ਮੈਂ ਰੌਣਕ ਸਿੰਘ ਉਹਨਾਂ ਨਾਲ ਗੱਲਬਾਤ ਜ਼ਰੂਰ ਕਰੂੰਗਾ, ਪੁੱਛੂੰ ਉਹਨਾਂ ਕੋਲੋਂ ਵੀ ਇਹ ਜਿਹੜਾ ਮਾਮਲਾ ਹੁਣ ਕਿੱਥੇ ਤੱਕ ਪਹੁੰਚਿਆ ਹੈਗਾ ਤੇ ਕੀ ਸਾਰੀ। ਰੌਣਕ ਸਿੰਘ ਜੀ, ਜਿਹੜਾ ਤੁਹਾਡਾ ਉਹ ਮਾਹਲਾ ਵਾਲਾ ਕਾਂਡ ਸੀਗਾ, ਉਹ ਕੀ ਚੱਕਰ ਕੀ ਪਿਆ, ਹੁਣ ਇਹਦੋਂ ਅੱਗੇ ਕੀ ਕਹਾਣੀ ਪਹੁੰਚੀ ਹੈ?
ਪਹਿਲਾਂ ਤਾਂ ਜੀ ਬਰਾੜ ਸਾਹਿਬ, ਤੁਹਾਡੀ ਜਗਤ ਸੇਵਕ ਟੀਮ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ। ਔਰ ਜੋ ਤੁਸੀਂ ਸਵਾਲ ਕੀਤਾ ਜੀ, ਮਿਤੀ ਬਾਈ ਪੰਜ ਦੋ ਹਜ਼ਾਰ ਪੱਚੀ ਨੂੰ ਜੋ ਮਾਹਲਾ ਕਲਾਂ ਪਿੰਡ ਦੇ ਵਿੱਚ ਇਨਸੀਡੈਂਟ ਹੋਇਆ ਜੀ, ਉਹਦੇ ਵਿੱਚ ਅ, ਪੂਰੀ ਜਿਹੜੀ ਇਨਵੈਸਟੀਗੇਸ਼ਨ ਹੋਈ ਆ, ਜਿਹਦੇ ਵਿੱਚ ਮੈਂ ਪੂਰੀ ਦੀ ਪੂਰੀ ਬਾਰ ਨੂੰ ਲੈ ਕੇ ਆਪਣਾ ਥਾਣਾ ਬਾਘਾਪੁਰਾਣਾ ਪਹੁੰਚਿਆ। ਉੱਥੇ ਮੈਂ ਬਿਲਕੁਲ ਸਾਫ਼ ਸੁਥਰਾ ਜਿਹੜਾ ਹੈਗਾ ਜੀ, ਸੱਚਾ ਸਾਬਤ ਹੋਇਆ ਜੀ। ਮੇਰੇ ਕੋਲੇ ਸਾਰੇ ਐਵੀਡੈਂਸ ਅੱਜ ਵੀ ਮੌਜੂਦ ਆ। ਔਰ ਇਹਦੇ ਵਿੱਚ ਜੋ ਮੇਰੇ ਨਾਲ ਬਦਤਮੀਜ਼ੀ ਕਰਨ ਵਾਲੇ ਬਲਵਿੰਦਰ ਸਿੰਘ ਖਾਲਸਾ ਤੇ ਮਨਦੀਪ ਸਿੰਘ, ਦੋਨੋਂ ਬੰਦੇ ਜਿਹੜੇ ਹੈਗੇ ਝੂਠੇ ਸਾਬਤ ਹੋਏ ਆ ਜੀ। ਇਹ ਜਿਹੜੀ ਹੈਗੀ ਸਾਰੀ ਇਨਵੈਸਟੀਗੇਸ਼ਨ ਪੁਲਿਸ ਪ੍ਰਸ਼ਾਸਨ ਨੇ ਆਪ ਕੀਤੀ ਹੈ ਜੀ। ਔਰ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਵੀ ਕੀਤਾ ਗਿਆ ਜੀ ਜਾਂ ਬਾਰ ਨੇ ਜੋ ਵੀ ਫੈਸਲਾ ਲਿਆ ਜੀ, ਮੈਨੂੰ ਸਾਰਾ ਉਹਨਾਂ ਦਾ ਮਤਲਬ ਕਿ ਫੈਸਲਾ ਮਨਜ਼ੂਰ ਆ ਜੀ ਔਰ ਮੈਂ ਇਸ ਫੈਸਲੇ ਦੇ ਨਾਲ ਇਨ ਬਿਨ ਸਹਿਮਤ ਹਾਂ ਜੀ।
ਬਰਾੜ ਸਾਹਿਬ, ਜਿਵੇਂ ਹੁਣ ਤੁਹਾਡੇ ਕੋਲੇ ਮਸਲਾ ਆਇਆ, ਕਿਉਂਕਿ ਤੁਹਾਡੇ ਵਕੀਲ ਸਾਥੀ ਸੀਗੇ, ਜਿਹੜਾ ਪਿਛਲੇ ਦਿਨੀ ਸਮੱਸਿਆ ਆਈ, ਤੁਸੀਂ ਤੁਹਾਡੀ ਬਾਰ ਨੇ ਅੱਜ ਜਿਹੜਾ ਫੈਸਲਾ ਕੀਤਾ ਹੈ, ਕਿਸ ਤਰ੍ਹਾਂ ਦਾ ਫੈਸਲਾ ਕੀਤਾ ਹੈ, ਕਿਹੋ ਜਿਹੀ ਗੱਲਬਾਤ ਹੋਈ ਹੈ?
ਹਾਂਜੀ, ਪਹਿਲਾਂ ਤਾਂ ਜੀ ਜਗ ਸੇਵਕ ਦਾ ਬਹੁਤ ਜ਼ਿਆਦਾ ਧੰਨਵਾਦ, ਜਿਹੜੇ ਕਿ ਸਮਾਜ 'ਚ ਬਹੁਤ ਸੋਹਣਾ ਆਪਦਾ ਕਾਰਜ ਨਿਭਾ ਰਹੇ ਆ ਅਕੋਰਡਿੰਗ ਟੂ ਮੀਡੀਆ ਖੇਤਰ 'ਚ, ਤੇ ਸਾਨੂੰ ਮਾਣ ਆ ਤੁਹਾਡੇ ਤੇ ਵੀ। ਜਦੋਂ ਵੀ ਕਵਰਿੰਗ ਕਰਦੇ ਆ ਤੁਸੀਂ ਬਹੁਤ ਇੱਕ ਸੋਹਣਾ ਇੱਕ ਵਿਸ਼ਾ ਲਿਖ ਦਿੰਦੇ ਹੋ ਤੇ ਨਾਲੇ ਸਮਾਜ ਨੂੰ ਮੈਸੇਜ ਦਿੰਦੇ ਹੋ। ਅੱਜ ਸਾਡੀ ਬਾਰ ਦੀ ਮੀਟਿੰਗ ਜਨਰਲ ਹਾਊਸ ਦੀ ਹੋਈ ਸੀ, ਜੋ ਪੁਰਾਣੀ ਓਕਰੈਂਸ ਇਹਨਾਂ ਦੇ ਨਾਲ ਬਾਈ ਤਰੀਕ ਨੂੰ ਹੋਈ ਸੀ ਵਕੀਲ ਸਾਹਿਬ ਨਾਲ, ਉਹਦੇ ਰਿਗਾਰਡਿੰਗ ਹੀ ਤੇ ਉਹਨੂੰ ਵੈਰੀਫਿਕੇਸ਼ਨ ਕਰਨ ਲਈ ਹੀ ਕੀਤੀ ਗਈ ਸੀਗੀ, ਜਿਹਦੇ 'ਚ ਇਹਨਾਂ ਨਾਲ ਆਮ ਆਦਮੀ ਪਾਰਟੀ ਦੇ ਆਗੂ ਬਲਵਿੰਦਰ ਸਿੰਘ ਖਾਲਸਾ ਤੇ ਮਨਦੀਪ ਸਿੰਘ ਖਾਲਸਾ ਨੇ ਬਦਸਲੂਕੀ ਕੀਤੀ ਸੀ ਜੀ। ਜਦੋਂ ਕਿ ਇਨਵੈਸਟੀਗੇਸ਼ਨ ਪਾਰਟ ਸੀ, ਪੁਲਿਸ ਨੇ, ਪ੍ਰਸ਼ਾਸਨ ਨੇ ਵੀ ਸਾਡਾ ਪੂਰਾ ਸਹਿਯੋਗ ਦਿੱਤਾ। ਉਹਦੇ 'ਚ ਜੋ ਵੀ ਡਿਟੇਲ ਸਾਹਮਣੇ ਆਈ, ਰੌਣਕ ਸਿੰਘ ਵਕੀਲ ਸਾਹਿਬ ਬਿਲਕੁਲ ਬੇਕਸੂਰ ਤੇ ਸਾਫ਼ ਤੇ ਕਲੀਅਰ ਇਹਨਾਂ ਦਾ ਜੋ ਗੱਟ ਸੀਗਾ, ਉਹ ਇਹ ਸਾਫ਼ ਸਾਨੂੰ ਮਾਣ ਹੋਇਆ ਇਹਨਾਂ ਤੇ ਵੀ ਇੰਨਾ ਵਧੀਆ ਰਿਕਾਰਡ ਇਹਨਾਂ ਨੇ ਮੇਨਟੇਨ ਕਰਕੇ ਰੱਖਿਆ ਔਰ ਇਹਨਾਂ ਨਾਲ ਖੜ੍ਹਨ ਦੇ ਸਾਨੂੰ ਇੱਕ ਫਖਰ ਮਹਿਸੂਸ ਹੋਇਆ। ਇੱਕ ਇਨਵੈਸਟੀਗੇਸ਼ਨ 'ਚ ਇੱਕ ਸਾਫ਼ ਸੁਥਰੇ ਹੋ ਕੇ ਨਿਕਲੇ ਆ ਇਹ। ਔਰ ਅਸੀਂ ਪ੍ਰਸ਼ਾਸਨ ਦੀ ਵੀ ਚਲੋ ਵੈਲ ਐਂਡ ਗੁੱਡ ਕਰਦੇ ਹਾਂ, ਜੋ ਪ੍ਰਸ਼ਾਸਨ ਨੇ ਸਾਡੇ ਨਾਲ ਪੂਰਾ ਸਾਥ ਦਿੱਤਾ। ਇੱਕ ਨਵੀਂ ਜਿਹੜੀ ਪਿਰਤ ਵੀ ਪਈ ਇਹਦੇ 'ਚ, ਪ੍ਰਸ਼ਾਸਨ ਨੇ ਇਹਨਾਂ ਖਾਲਸੇ ਨੂੰ ਗਲਤੀ ਮੰਨਣ ਕਰਕੇ ਦੋਨਾਂ ਨੂੰ ਹੀ, ਮਨਦੀਪ ਸਿੰਘ ਖਾਲਸਾ ਤੇ ਬਲਵਿੰਦਰ ਸਿੰਘ ਨੂੰ ਇੱਕ ਫਾਈਨ ਦੇ ਤੌਰ ਤੇ ਚਾਲੀ ਪੰਜਾਹ ਹਜ਼ਾਰ ਰੁਪਏ ਜੋ ਵੀ ਲਾਈ ਸੀ ਰਕਮ, ਉਹ ਥੋੜ੍ਹਾ ਭੱਕਣ ਕਰਕੇ ਇਹਨਾਂ ਦੇ ਵਕੀਲ ਸਾਹਿਬ ਦੇ ਵੀ ਉਹ ਕਹਿੰਦੇ ਅਸੀਂ ਵੀ ਇਹਨਾਂ ਤੋਂ ਇਹ ਵਸੂਲ ਨਹੀਂ ਕਰਨੀ ਫਾਈਨ। ਮਤਲਬ ਅਸੀਂ ਨਾ ਵਾਜਬ ਸਮਝਦੇ ਹੋਏ ਵੀ ਰੌਣਕ ਸਿੰਘ ਵਕੀਲ ਸਾਹਿਬ ਸਾਡੇ ਕਹਿੰਦੇ ਵੀ ਅਸੀਂ ਉਹ ਫਾਈਨ ਨਹੀਂ ਲੈਣਾ, ਤੇ ਇਹਨਾਂ ਨੇ ਗਲਤੀ ਆਪਦੀ ਰਿਟਨ 'ਚ ਕਬੂਲੀ ਆ। ਮਨਦੀਪ ਸਿੰਘ ਖਾਲਸਾ ਤੇ ਬਲਵਿੰਦਰ ਸਿੰਘ ਖਾਲਸਾ ਨੇ ਵੀ ਅਸੀਂ ਜ਼ਿੰਦਗੀ 'ਚ ਬਾਅਦ 'ਚੋਂ ਇਹ ਜਾਂ ਕੋਈ ਜਾਂ ਦੁਬਾਰਾ ਇਹ ਜਿਹਾ ਕੰਮ ਨਹੀਂ ਕਰਾਂਗੇ। ਉਹ ਰਿਟਨ 'ਚ ਇਹਨਾਂ ਨੇ ਸਾਨੂੰ ਸਟੇਟਮੈਂਟ ਵੀ ਦਿੱਤੀ ਹੈ ਤੇ ਆਪਦੇ ਆਪ ਨੂੰ ਕਬੂਲਨਾਮਾ ਵੀ ਮੰਨਿਆ ਇਹਨਾਂ ਨੇ।
ਮਤਲਬ ਹੋਰ ਲੋਕਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਵੀ ਕਈ ਵਾਰ ਸਮੱਸਿਆਵਾਂ ਆ ਜਾਂਦੀਆਂ, ਕੁਝ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਕਈ ਵਾਰ ਜਿਵੇਂ ਫੀਸਾਂ ਨੂੰ ਲੈ ਕੇ ਕਹਿੰਦੇ ਵੀ ਕੇਸ ਲੱਗਿਆ ਨਹੀਂ ਲੱਗਿਆ, ਵੀ ਜਦੋਂ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਤਾਂ ਉਹਦਾ ਦਾ ਕੀ ਸੁਨੇਹਾ?
ਸਾਡੀ ਪਬਲਿਕ ਨੂੰ ਇੱਕ ਮੈਸੇਜ ਹੀ ਆ ਜੀ ਵੀ ਜੋ ਵੀ ਮੈਟਰ ਆ, ਜੇ ਬਾਰ ਨਾਲ ਸੰਬੰਧਿਤ ਜਾਂ ਐਡਵੋਕੇਟ ਨਾਲ ਸੰਬੰਧਿਤ, ਤਾਂ ਪਹਿਲਾਂ ਬਾਰ ਨੂੰ ਉਹਦਾ ਮਤਲਬ ਰਿਟਨ ਜਾਂ ਕੋਈ ਵੀ ਉਹਨੂੰ ਮੈਸੇਜ ਕਨਵੇ ਕੀਤਾ ਜਾਵੇ। ਜੇ ਬਾਰ ਉਹਦੇ ਰਿਗਾਰਡਿੰਗ ਕੋਈ ਫੈਸਲਾ ਨਹੀਂ ਲੈਂਦੀ, ਉਹ ਤਾਂ ਅਗਾਂਹ ਦੀ ਗੱਲ ਆ, ਬਾਰ ਪਹਿਲ ਦੇ ਆਧਾਰ ਤੇ ਮੈਸ ਮਤਲਬ ਮੈਟਰ ਇਹਨਾਂ ਨੂੰ ਸੋਲਵ ਕਰੂਗੀ।
ਬਿਲਕੁਲ ਜੀ, ਅ, ਜਿਵੇਂ ਅਰਵਿੰਦਰ ਸਿੰਘ ਬਰਾੜ ਉਹਨਾਂ ਨੇ ਦੱਸਿਆ ਵੀ ਜਿਹੜੀ ਅੱਜ ਫੈਸਲਾ ਹੋਇਆ ਪ੍ਰਸ਼ਾਸਨ ਤੇ ਵਕੀਲਾਂ ਦੇ ਵਿੱਚ ਬੈਠ ਕੇ ਵੀ ਉਹਨਾਂ ਬੰਦਿਆਂ ਨੂੰ ਜੁਰਮਾਨਾ ਲਾਇਆ ਗਿਆ ਕਿਉਂਕਿ ਉਹ ਉਹਨਾਂ ਨੇ ਗਲਤੀ ਕੀਤੀ ਸੀਗੀ, ਪਰ ਉਸ ਦੇ ਬਾਵਜੂਦ ਵੀ ਰੌਣਕ ਸਿੰਘ ਉਹਨਾਂ ਨੇ ਜਾਂ ਪੂਰੀ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਜੁਰਮਾਨਾ ਜਿਹੜਾ ਮਾਫ ਕਰ ਦਿੱਤਾ ਤੇ ਉਹਨਾਂ ਦੀ ਜਿਹੜੀ ਮਾਫੀ ਹੈ ਉਹਨੂੰ ਕਬੂਲ ਕੀਤਾ, ਕਿਉਂਕਿ ਇੱਕ ਤਰ੍ਹਾਂ ਦਾ ਮੈਸੇਜ ਇਹਨਾਂ ਵੱਲੋਂ ਦਿੱਤਾ ਗਿਆ ਵੀ ਪਹਿਲਾਂ ਜਿਹੜਾ ਕੋਈ ਗਲਤੀ ਕਰਦਾ ਤਾਂ ਉਹਦੀ ਜਿਹੜੀ ਮਾਫੀ ਬਣਦੀ ਹੁੰਦੀ, ਜੇ ਕੋਈ ਅਗਰ ਝੁੱਕ ਕੇ ਮਾਫੀ ਮੰਗਦਾ ਤਾਂ ਜਿਹੜੇ ਮਸਲੇ ਹੱਲ ਹੋ ਜਾਂਦੇ ਆ। ਦੂਜੇ ਪਾਸੇ ਇਹ ਵੀ ਹੈਗਾ ਵੀ ਜੇ ਅਗਰ ਕਿਸੇ ਤਰ੍ਹਾਂ ਦਾ ਕੋਈ ਮੈਟਰ ਹੁੰਦੇ ਆ ਤਾਂ ਕਿਸੇ ਵਕੀਲ ਨਾਲ ਲੜਨ ਦੀ ਬਜਾਏ, ਕਿਉਂਕਿ ਬਾਰ ਐਸੋਸੀਏਸ਼ਨ ਦਾ ਮਤਲਬ ਇਹ ਹੁੰਦਾ ਵੀ ਉਹਨਾਂ ਦੀਆਂ ਸਮੱਸਿਆਵਾਂ ਜੇ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਕੋਲੇ ਆਉਂਦੀਆਂ ਵਕੀਲ ਨਾਲ ਸੰਬੰਧਿਤ, ਤੇ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਫਿਰ ਝਗੜੇ ਜਿਹੜੇ ਉਹ ਇਸ ਤਰ੍ਹਾਂ ਦੇ ਨਹੀਂ ਵਧੇਗੇ, ਕਿਉਂਕਿ ਜਦੋਂ ਕੋਈ ਬੰਦਾ ਕਿਸੇ ਨਾਲ ਕੋਈ ਝਗੜੇ ਦੇ ਸੰਬੰਧ ਜਾਂ ਕੋਈ ਪੈਸੇ ਦੇ ਲੈਣ ਦੇਣ ਦੇ ਸੰਬੰਧ ਜੋ ਆਪਣੇ ਲੈਵਲ ਤੇ ਆਪ ਕੋਈ ਉਹੋ ਜਿਹੀ ਗੱਲਬਾਤ ਕਰਦਾ ਤਾਂ ਫਿਰ ਉਹ ਕਿਤੇ ਨਾ ਕਿਤੇ ਜਾ ਕੇ ਗਿਲਟੀ ਵੀ ਹੁੰਦਾ। ਇਹ ਤੁਹਾਨੂੰ ਗੱਲਬਾਤ ਵਿਖਾ ਦਿੱਤੀ ਹੈ ਜਿਹੜਾ ਬਾਘਾ ਪੁਰਾਣਾ ਬਾਰ ਐਸੋਸੀਏਸ਼ਨ ਨਾਲ ਤੇ ਅ, ਬਲਵਿੰਦਰ ਸਿੰਘ ਤੇ ਮਨਦੀਪ ਸਿੰਘ ਉਹਨਾਂ ਦਾ ਜ਼ਿਆਦਾ ਝਗੜਾ ਸੀ, ਅੱਜ ਉਹ ਨਿਬੜ ਚੁੱਕਿਆ ਹੈਗਾ ਤੇ ਇਹਨਾਂ ਵੱਲੋਂ ਅੱਜ ਸਾਰਾ ਉਹ ਮਸਲਾ ਸੈਟ ਆਊਟ ਕਰਤਾ ਗਿਆ। ਮੈਂ ਉਮੀਦ ਕਰਦਾ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੂੰਗਾ, ਸਾਡਾ ਪੇਜ ਫੋਲੋ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।